ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭੈਣ ਭਰਾ ਦਾ ਆਪਸ ਵਿੱਚ ਕਿੰਨਾ ਜ਼ਿਆਦਾ ਪਿਆਰ ਹੁੰਦਾ ਆ, ਕਿਉਂਕਿ ਇਹਨਾਂ ਦਾ ਬਚਪਨ ਇਕੱਠੇ ਹੀ ਬੀਤਿਆ ਹੁੰਦਾ ਆ ਤੇ ਇਹ ਆਪਸ ਵਿੱਚ ਲੜਦੇ ਵੀ ਬਹੁਤ ਨੇ, ਪਰ ਇੱਕ ਦੂਸਰੇ ਨੂੰ ਜਾਨ ਤੋਂ ਵੱਧ ਕੇ ਪਿਆਰ ਵੀ ਕਰਦੇ ਨੇ। ਫਿਰ ਜਦੋਂ ਭੈਣ ਜਵਾਨ ਹੋ ਜਾਂਦੀ ਹੈ ਤੇ ਵਿਆਹਾਂ ਵੇਲੇ ਭਰਾਵਾਂ ਦੀਆਂ ਅੱਖਾਂ ਅਕਸਰ ਭਰ ਹੀ ਆਉਂਦੀਆਂ ਨੇ, ਜੋ ਕਿ ਹਰ ਇੱਕ ਭਰਾ ਨਾਲ ਅਜਿਹਾ ਹੀ ਹੁੰਦਾ ਆ, ਕਿਉਂਕਿ ਭੈਣ ਨੇ ਆਪਣਾ ਘਰ ਛੱਡ ਕੇ ਕਿਸੇ ਦੂਸਰੇ ਘਰ ਜਾਣਾ ਹੁੰਦਾ ਆ। ਪਰ ਆਹ ਇੱਥੇ ਇੱਕ ਭੈਣ ਦੀ ਅਜੀਬ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਭੈਣ ਆਪਣੇ ਵਿਆਹ ਵਾਲੇ ਦਿਨ ਆਪਣੇ ਦੋਵਾਂ ਭਰਾਵਾਂ ਨੂੰ ਕਿਵੇਂ ਹੁਕਮ ਦੇ ਰਹੀ ਹੈ, ਜਿਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ।
ਵੀਰੇ, ਮੇਰੀ ਗੱਲ ਸੁਣੋ, ਇੱਧਰ ਆਓ। ਜਦੋਂ ਮੇਰੀ ਡੋਲੀ ਤੁਰਨੀ ਆ ਨਾ, ਤੁਸੀਂ ਐਦਾਂ ਰੋਣਾ, ਐਦਾਂ ਰੋਣਾ ਕਿ ਜਿੱਦਾਂ ਲੱਗੇ ਕਿ ਪਤਾ ਨਹੀਂ ਤੁਸੀਂ ਲੁੱਟੇ ਗਏ ਜੇ। ਸਾਰੀ ਬਰਾਤ ਨੂੰ ਐਦਾਂ ਲੱਗਣਾ ਚਾਹੀਦਾ ਕਿ ਭੈਣ ਦਾ ਤੇ ਭਰਾ ਦਾ ਇੰਨਾ ਪਿਆਰ ਹੀ ਨਾ ਕਿਤੇ। ਐਦਾਂ ਰੋਣਾ, ਐਦਾਂ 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 ਕਰਕੇ ਰੋਣਾ ਜੀ। ਹਾਂ, ਆਵਾਜ਼ ਮੈਨੂੰ ਸੁਣਨੀ ਚਾਹੀਦੀ ਦੂਰ ਤੱਕ। ਜੇ ਨਾ ਰੋਏ ਨਾ, ਮੈਂ ਨਹੀਂ ਜੇ ਡੋਲੀ ਚੜ੍ਹਨਾ, ਮੈਂ ਵਾਪਸ ਹੀ ਮੋੜਨਾ। ਫੇਰ ਨਾ ਮੈਨੂੰ ਕਿਹੋ, ਤੁਹਾਡਾ ਮੈਨੂੰ ਨਹੀਂ ਪਤਾ ਜਿਹੜਾ ਖਰਚਾ ਹੋਇਆ ਹੋਇਆ ਰਵੇ। ਜੇ ਮੈਨੂੰ ਤੁਹਾਡੇ ਰੋਂਦੀਆਂ ਆਵਾਜ਼ਾਂ ਨਾ ਆਈਆਂ, ਦੋਵੇਂ ਜਣੇ ਸੁਣ ਲਓ, ਉੱਚੀ ਉੱਚੀ ਰੋਣਾ ਜੇ, ਬਾਗਾ ਪਾੜ ਪਾੜ ਕੇ ਰੋਣਾ ਜੇ। ਰੋ ਕੇ ਦਿਖਾਓ। ਹਾਂ, ਵੈਰੀ ਗੁੱਡ। ਐਦਾਂ ਰੋਣਾ ਜੇ ਸਾਰਿਆਂ ਨੇ, ਠੀਕ ਹੈ ਨਾ? ਪਤਾ ਲੱਗੇ ਕਿ ਘਰ 'ਚ ਕੁੜੀ ਜਾਂਦੀ ਆ।